ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ Monika Dhawan Official, ਜਿਹੜਾ ਕਿ ਫੇਸਬੁੱਕ ਪੇਜ ਹੈ। ਜਿੰਨੇ ਜਿੰਨੇ ਮੈਨੂੰ ਫੋਲੋ ਨਹੀਂ ਕੀਤਾ, ਉਹ ਮੈਨੂੰ ਫੋਲੋ ਕਰ ਲਵੋ। ਔਰ ਮੇਰਾ Monika Dhawan Official YouTube ਦਾ ਪੇਜ ਹੈ, ਜਿਹਦੇ ਵਿੱਚ ਉਨ- ਕਿਸੇ ਨੇ ਨਹੀਂ ਕੀਤਾ, ਉਹਦੇ ਵਿੱਚ ਵੀ ਮੈਨੂੰ ਫੋਲੋ ਕਰ ਲਵੋ। ਅੱਜ ਥੋੜਾ ਜਿਹਾ ਸਾਡੀ ਵਿਦਿਆ ਹੋ ਗਈ ਹੈ ਹਲਕਾ ਜਿਹਾ ਬਿਮਾਰ, ਤੇ ਬਿਮਾਰ ਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦੀ ਆ। ਇੱਕ ਤੇ ਨਾ ਚੱਲ ਰਿਹਾ ਕੱਚਾ ਕੱਚਾ ਮੌਸਮ, ਨਾ ਤਾਂ ਉਹ ਜ਼ਿਆਦਾ ਸਰਦੀ ਵਾਲਾ ਹੋ ਰਿਹਾ ਹੈ, ਨਾ ਉਹ ਜ਼ਿਆਦਾ ਗਰਮੀ ਵਾਲਾ ਹੋ ਰਿਹਾ ਹੈ, ਤੇ ਵਿਚਕਾਰ ਜੇ ਜਿਹੜਾ ਮੌਸਮ ਹੁੰਦਾ ਵਾ, ਉਹ ਸਰਦੀ 'ਚ ਵੀ ਨਹੀਂ ਗਿਣਿਆ ਜਾਂਦਾ ਤੇ ਗਰਮੀ 'ਚ ਵੀ ਨਹੀਂ ਗਿਣਿਆ ਜਾਂਦਾ, ਜਿਸ ਕਾਰਨ ਰੈਗੂਲਰ ਰੂਟੀਨ 'ਚ ਸਕੂਲ ਜਾਣਾ, ਫਿਰ ਸਕੂਲ ਤੋਂ ਆਣਾ, ਪਾਣੀ ਦੀ ਮਾਤਰਾ ਕਿਸੇ ਵੇਲੇ ਘੱਟ ਹੋ ਜਾਂਦੀ ਹੈ, ਕਿਸੇ ਵੇਲੇ ਵੱਧ ਹੋ ਜਾਂਦੀ ਹੈ। ਫਿਰ ਸਰੀਰ, ਬਾਡੀ ਇੱਕਦਮ ਮਤਲਬ ਪਸੀਨੇ ਨਾਲ ਭਰੀ ਹੁੰਦੀ ਹੈ, ਤੇ ਇਹ ਮੈਡਮ ਜੀ ਆਂਦਿਆਂ ਸਾਰ ਇਹਨੂੰ ਹੁੰਦਾ ਕਿ ਮੈਨੂੰ ਵਾਸ਼ਰੂਮ ਦੇ ਵਿੱਚ ਹੈਂਡ ਵਾਸ਼ ਕਰਵਾ ਦਿਓ, ਫਿਰ ਮੇਰਾ ਮੂੰਹ ਧਵਾ ਦਿਓ, ਫਿਰ ਮੇਰਾ ਸਰੀਰ ਜਿਹੜਾ ਕਿ ਹਲਕਾ ਫੁਲਕਾ ਗਿੱਲਾ ਕਰਕੇ ਤੇ ਮੈਨੂੰ ਦੂਜੇ ਕੱਪੜੇ ਪਵਾ ਦਿਓ, ਤੇ ਜਿਹਦੇ ਕਾਰਨ ਥੋੜਾ ਸਰੀਰ ਇਹਦਾ ਹੋ ਗਿਆ ਕੱਚਾ ਪੱਕਾ ਮੌਸਮ ਦੇ ਹਿਸਾਬ ਨਾਲ। ਔਰ ਗੋਦੀ ਦੇ ਵਿੱਚ ਇਸ ਲਈ ਲੇਟੀ ਹੋਈ ਹੈ ਕਿ ਜਦੋਂ ਤੁਹਾਨੂੰ ਤੇ ਪਤਾ ਹੀ ਹੈ, ਨੈਚੁਰਲੀ ਚੀਜ਼ ਹੈ ਕਿ ਜਦੋਂ ਸਾਡਾ ਵੀ ਆਪਣਾ ਵੀ ਬਾਡੀ ਹਲਕਾ ਫੁਲਕਾ ਕਿਤੇ ਨਾ ਕਿਤੇ ਕੱਚਾ ਪੱਕਾ ਹੋਵੇ, ਤੇ ਸਿਰਫ ਇੱਕ ਹੈ ਤਕੀਆ ਤੇ ਇੱਕ ਬੈੱਡ, ਇਹ ਦੋ ਚੀਜ਼ਾਂ ਜ਼ਰੂਰੀ ਸਮਝਦੇ ਆ ਸਰੀਰ ਦੇ ਨਾਲ। ਤੇ ਇਸ ਲਈ ਬੱਚਾ ਹੈ, ਬੱਚੇ ਨੂੰ ਮਾਂ ਦੀ ਗੋਦ ਹੀ ਚਾਹੀਦੀ ਹੈ, ਕਿਉਂਕਿ ਜੋ ਮਾਂ ਦੀ ਗੋਦ ਦੇ ਵਿੱਚ ਬੱਚੇ ਨੂੰ ਇੱਕ ਸ਼ਾਂਤੀ, ਰਿਲੈਕਸ ਮਿਲਦੀ ਹੈ, ਉਹ ਬੈੱਡ ਤੇ ਤਕੀਏ ਦੇ ਵਿੱਚ ਨਹੀਂ ਮਿਲ ਸਕਦੀ। ਤੇ ਇਸ ਲਈ ਫਿਰ ਵਿਦਿਆ ਨੂੰ ਅੱਜ ਗੋਦੀ ਦੇ ਵਿੱਚ ਡਾਲ ਕੇ ਹੀ ਮੈਨੂੰ ਜਿਹੜਾ ਵੀਡੀਓ ਆ ਤੁਹਾਡੇ ਨਾਲ ਸਾਂਝਾ ਕਰਨਾ ਪੈ ਰਿਹਾ ਹੈ, ਤੁਹਾਡੇ ਨਾਲ ਗੱਲਬਾਤ ਕਰਨੀ ਪੈ ਰਹੀ ਹੈ। ਔਰ ਸਭ ਨੂੰ ਮੈਂ ਦੱਸ ਦਵਾਂ, ਬਹੁਤ ਖਬਰ ਫੈਲ ਰਹੀ ਹੈ ਕਿ ਮਤਲਬ ਯੁੱਧ ਲੱਗ ਜਾਣਾ ਹੈ ਜਾਂ ਲੜਾਈ ਲੱਗ ਜਾਣੀ ਹੈ ਜਾਂ ਫਲਾਨ ਚੀਜ਼ ਹੋ ਜਾਣੀ ਹੈ ਜਾਂ ਉਹ ਚੀਜ਼ ਹੋ ਜਾਣੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਕਿ ਮਤਲਬ ਕਿਸ ਤਰ੍ਹਾਂ ਦੀਆਂ ਕਿਸ ਜੋ ਗੱਲਾਂ ਹੋ ਰਹੀਆਂ ਨੇ, ਤੇ ਉਹਦੇ ਬਾਰੇ ਮੈਨੂੰ ਕਮੈਂਟਸ ਵਿੱਚ ਲਿਖਣਾ ਕਿ ਇਹ ਮਤਲਬ ਚੀਜ਼ਾਂ ਦਾ ਰੋਲਾ ਹੀ ਹੈ ਕਿ ਸੱਚਾਈ ਹੈ, ਕਿ ਤਾਂ ਕਿ ਥੋੜਾ ਜਿਹਾ ਇਸ ਚੀਜ਼ ਬਾਰੇ ਬੰਦੇ ਨੂੰ ਖਬਰ ਹੋਣੀ ਚਾਹੀਦੀ ਹੈ, ਕਿਉਂਕਿ ਖਬਰ ਅੱਜ ਕੱਲ੍ਹ ਮੀਡੀਆ ਦੇ ਵਿੱਚ ਵੱਧ ਤੋਂ ਵੱਧ ਤੇ ਜ਼ਿਆਦਾ ਖਬਰ ਬਹੁਤ ਜ਼ਿਆਦਾ ਉਹੋ ਜਿਹੀ ਫੈਲਾ ਦਿੰਦੇ ਆ ਕਿ ਬੰਦੇ ਨੂੰ ਡਰਾ ਕੇ ਰੱਖ ਦਿੰਦੇ ਆ। ਤੇ ਕੁਝ ਮੀਡੀਆ ਵਾਲੇ ਇਹੋ ਜਿਹੇ ਵੀ ਹੁੰਦੇ ਆ ਜਿਹੜੀ ਗੱਲ ਨੈਚੁਰਲੀ ਜਿੰਨੀ ਕੁ ਕਰਨੀ ਉਨੀ ਕੁ ਸਿਰਫ ਰੱਖਦੇ ਨੇ, ਜ਼ਰੂਰੀ ਗੱਲ ਕਰਨਾ। ਤੇ ਬਾਕੀ ਉਹ ਕੱਲ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ, ਮੇਰਾ ਬੇਟਾ ਮੇਰੇ ਨਾਲ ਸੀ, ਵਿਵੇਕ ਧਵਨ, ਜਿਹਨੂੰ ਤੁਸੀਂ ਸਭ ਜਾਣ ਚੁੱਕੇ ਹੋਏ ਹੋ। ਤੇ ਕੱਲ ਵੀਡੀਓਜ਼ ਦੇ ਵਿੱਚ ਉਹਨੇ ਕਾਫੀ ਵੀਡੀਓਜ਼ ਨਾਲ ਗੱਲਬਾਤ ਕੀਤੀ, ਤੁਹਾਡੇ ਨਾਲ ਸਾਂਝ ਕੀਤੀ ਤੇ ਫੈਮਿਲੀ ਦੀ ਤਰ੍ਹਾਂ ਮਤਲਬ ਪੂਰਾ ਟਰੀਟ ਕੀਤਾ ਤੁਹਾਨੂੰ। ਤੇ ਤੁਹਾਨੂੰ ਤੇ ਪਤਾ ਹੀ ਹੈ, ਮਾਂ ਲਈ ਬੱਚਾ ਜਿੰਨਾ ਮਰਜ਼ੀ ਜਵਾਨ ਹੋ ਜਾਵੇ ਤੇ ਬੱਚਾ ਹੀ ਬੱਚਾ ਹੀ ਰਹਿੰਦਾ ਹੈ ਮਾਂ ਦੇ ਬੁਢਾਪੇ ਤੱਕ ਵੀ।
ਤੇ ਤੁਹਾਨੂੰ ਤੇ ਪਤਾ ਹੀ ਹੈ ਕਿ ਆਸਤੇ ਆਸਤੇ ਹਰ ਇੱਕ ਗੱਲ ਦਾ ਮੇਨਟੇਨ ਕਰਨਾ ਹੌਲੀ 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 ਬੰਦੇ ਨੂੰ ਆਦਤ ਪੈਂਦੀ ਹੈ, ਕਿਉਂਕਿ ਬਹੁਤ ਹੀ ਘੱਟ ਉਹਨੂੰ ਮੈਂ ਘਰੋਂ ਬਾਹਰ ਕੱਢਦੀ, ਬਹੁਤ ਹੀ ਘੱਟ। ਨਹੀਂ ਤੇ ਅੱਜ ਕੱਲ੍ਹ ਮੁੰਡੇ ਮਤਲਬ ਸਕੂਟਰੀ ਫੜੀ ਇੱਧਰ ਨੂੰ ਤੁਰ ਪਏ, ਸਕੂਟਰ ਫੜਿਆ ਇੱਧਰ ਨੂੰ ਤੁਰ ਪਏ, ਗੱਡੀ ਫੜੀ ਇੱਧਰ ਨੂੰ ਤੁਰ ਪਏ, ਇੱਥੇ ਟੋਲਾ ਮੁੰਡਿਆਂ ਨਾਲ ਬਣਾ ਲਿਆ, ਉੱਧਰ ਟੋਲਾ ਮੁੰਡਿਆਂ ਨਾਲ ਬਣਾ ਲਿਆ, ਹਸੂ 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 ਐਵੇਂ ਬਿਨਾਂ ਗੱਲ ਤੋਂ ਆਪਣਾ ਮਤਲਬ ਕਰਦੇ ਰਹਿਣਾ। ਉਹ ਚੀਜ਼ਾਂ ਉਹਦੇ ਅੰਦਰ ਨਹੀਂ ਹੈਗੀਆਂ। ਸਿਰਫ ਉਹਨੂੰ ਮੈਂ ਜ਼ਰੂਰਤ ਪਏ ਤੇ ਤਾਂ ਸਿਰਫ ਮੇਰੇ ਨਾਲ ਹੀ ਅੰਦਰ ਤੋਂ ਬਾਹਰ, ਬਾਹਰ ਤੋਂ ਅੰਦਰ ਜ਼ਿਆਦਾ ਜਾਂਦਾ। ਤੇ ਓਪਨ ਦੇ ਵਿੱਚ ਦੇਖਿਆ ਜਾਵੇ ਮੁੰਡਿਆਂ ਨਾਲ ਯਾਰੀ ਦੋਸਤੀ ਜਾਂ ਸਕੂਟਰ ਸਾਈਕਲ ਲੈ ਕੇ ਇੱਧਰ ਉੱਧਰ ਫਿਰਨ ਵਾਲਾ ਕੰਮ, ਉਹ ਉਹਦੇ ਅੰਦਰ ਨੈਚੁਰਲੀ ਮੈਂ ਸ਼ੁਰੂ ਤੋਂ ਨਹੀਂ ਇਹ ਪਾਇਆ, ਕਿਉਂਕਿ ਤੁਹਾਡੇ ਹੱਥ ਵਿੱਚ ਹੁੰਦਾ ਆਪਣੇ ਬੱਚੇ ਨੂੰ ਹੈਂਡਲਸ ਕਰਨਾ, ਤੁਹਾਡੇ ਹੱਥ ਵਿੱਚ ਹੁੰਦਾ ਆਪਣੇ ਬੱਚੇ ਨੂੰ ਕਿਸ ਤਰ੍ਹਾਂ ਗਾਈਡ ਕਰਨਾ, ਆਪਣੇ ਹੱਥ ਵਿੱਚ ਹੁੰਦਾ ਬੱਚੇ ਨੂੰ ਸ਼ੁਰੂ ਤੋਂ ਹੀ ਤੁਸੀਂ ਕਿਸ ਲਾਈਨ ਦੇ ਵਿੱਚ ਤਰੀਕੇ ਨਾਲ ਕੈਰੀ ਕਰ ਰਹੇ ਹੋ, ਤੇ ਫਿਰ ਬੱਚੇ ਦਾ ਜਿਹੜਾ ਨੈਚੁਰਲ ਸੁਭਾਅ ਹੁੰਦਾ ਉਹ ਉਸ ਤਰ੍ਹਾਂ ਦਾ ਹੀ ਬਣ ਜਾਂਦਾ ਹੈ। ਤੇ ਇਸ ਲਈ ਉਹ ਮੇਰੇ ਤਰੀਕੇ ਨਾਲ ਚੱਲਣ ਵਾਲਾ ਮੇਰਾ ਬੇਟਾ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਨੂੰ ਲੱਗੇਗਾ ਕਿ ਹਾਂ ਜੀ ਹੁਣ ਇਹਦੀ ਕੋਈ ਕਮਾਈ ਦਾ ਸਾਧਨ ਹੋ ਰਿਹਾ ਹੈ ਜਾਂ ਹੁਣ ਇਹਨੂੰ ਕੰਮ ਕਰਨਾ ਚਾਹੀਦਾ ਹੈ, ਤੇ ਫਿਰ ਉਸ ਸਿਸਟਮ ਦੇ ਹਿਸਾਬ ਨਾਲ ਉਹਨੂੰ ਮੈਂ ਅੱਗੇ ਲਈ ਸਟੈਂਡਸ ਕਰਾਂਗੀ। ਫਿਲਹਾਲ ਦੀ ਘੜੀ ਤੇ ਹਜੇ ਤਾਂ ਪਲੱਸ ਵਨ ਦੇ ਵਿੱਚ ਸਟਾਰਟਸ ਹੋਇਆ ਤੇ ਹਜੇ ਦੋ ਸਾਲ ਉਹਦੇ ਪਏ ਨੇ। ਪਲੱਸ ਵਨ ਪਲੱਸ ਟੂ ਕੰਪਲਸਰੀ ਆਪਣੇ ਦੋ ਸਾਲ ਕੰਪਲੀਟ ਕਰ ਲਵੇ, ਉਸ ਤੋਂ ਬਾਅਦ ਦਾ ਦੇਖਾਂਗੇ ਕੀ ਉਹਦਾ ਬੇਸ ਬਣਦਾ। ਔਰ ਬਾਕੀ ਤੁਸੀਂ ਸਭ ਦੱਸੋ, ਪਰਿਵਾਰ ਵਿੱਚ ਤੁਹਾਡੇ ਸਭ ਕਿਵੇਂ ਹੈ? ਤੰਦਰੁਸਤ ਰਹੋ, ਵਧੀਆ ਵਧੀਆ ਰਹੋ। ਜਿਸ ਤਰ੍ਹਾਂ ਮੈਂ ਹਲਕਾ ਜਿਹਾ ਵਿਦਿਆ ਨੂੰ ਛੋਟਾ ਜਿਹਾ ਬੁਖਾਰ ਹੋ ਗਿਆ ਕੱਚਾ ਪੱਕਾ ਮੌਸਮ ਦੇ ਹਿਸਾਬ ਨਾਲ, ਤੇ ਤੁਸੀਂ ਵੀ ਧਿਆਨ ਰੱਖੋ ਬੱਚੇ ਨੂੰ, ਮਤਲਬ ਜਿਸ ਤਰ੍ਹਾਂ ਲੱਗਦਾ ਕਿ ਪਸੀਨਾ ਵਗੈਰਾ ਜਾਂ ਆਇਆ, ਤੇ ਮੇਰੀ ਤਰ੍ਹਾਂ ਛੋਟੀ ਛੋਟੀ ਜਿਹੀ ਬੇਵਕੂਫੀ ਨਾ ਕਰੋ ਕਿ ਵਾਸ਼ਰੂਮ ਦੇ ਵਿੱਚ ਅਟੈਚ ਸਿੱਧਾ ਹੀ ਉਹਨੂੰ ਲੈ ਜਾਣਾ ਜਾਂ ਮਤਲਬ ਹੱਥ ਵਗੈਰਾ ਧਵਾਉਣੇ ਜਾਂ ਹਲਕਾ ਫੁਲਕਾ ਉਹਦੇ ਕੱਪੜਾ ਫੇਰ ਦੇਣਾ। ਤੇ ਉਹ ਛੋਟੀ ਜਿਹੀ ਜਿਹੜੀ ਮੇਰੇ ਕੋਲ ਮਿਸਟੇਕਸ ਹੋਈ ਆ, ਉਹੀ ਮਿਸਟੇਕਸ ਅੱਗੇ ਮੇਰੇ ਬੱਚੇ ਦੇ ਮਤਲਬ ਗੁਜ਼ਰ ਰਹੀ ਹੈ। ਤੇ ਮੈਂ ਪਰਮਾਤਮਾ ਅੱਗੇ ਤੁਸੀਂ ਸਾਰੇ ਦੁਆ ਕਰਨਾ ਕਿ ਤੁਹਾਡੀ ਛੋਟੀ ਜਿਹੀ ਕੰਜਕ ਭਵਾਨੀ ਜਿਹੜੀ ਵਿਦਿਆ ਹੈ ਉਹ ਵਧੀਆ ਵਧੀਆ ਜਲਦੀ ਠੀਕ ਹੋ ਜਾਵੇ, ਤੇ ਜਿਹੜਾ ਸਰੀਰ ਉਹਦਾ ਕੱਚਾ ਪੱਕਾ ਮੌਸਮ ਫੀਵਰ ਦੇ ਨਾਲ ਹੋਇਆ ਹੈ ਤੇ ਉਹ ਵੀ ਉਹਦਾ ਫੀਵਰ ਜਲਦੀ ਤੋਂ ਜਲਦੀ ਹਟ ਜਾਵੇ। ਤੇ ਕਿਉਂਕਿ ਤੁਹਾਡੀ ਕਿਸੇ ਦੀ ਇੱਕ ਬਲੈਸਿੰਗ ਮੇਰੇ ਬੱਚੇ ਨੂੰ ਵਧੀਆ ਤੇ ਤੰਦਰੁਸਤ ਕਰ ਸਕਦੀ ਹੈ। ਤੇ ਬਾਕੀ ਮੈਂ ਤੁਹਾਡੀ ਮੋਨਿਕਾ ਧਵਨ, ਅੱਜ ਜ਼ਿਆਦਾ ਗੱਲਬਾਤ ਨਹੀਂ ਕਰਾਂਗੇ ਕਿਉਂਕਿ ਵਿਦਿਆ ਹਲਕਾ ਜਿਹਾ ਮੈਨੂੰ ਕਰ ਰਹੀ ਹੈ ਪਰੇਸ਼ਾਨ, ਔਰ ਮੈਂ ਨਹੀਂ ਚਾਹੁੰਦੀ ਕਿ ਮੇਰੀ ਪਰੇਸ਼ਾਨੀ ਮੈਂ ਜ਼ਿਆਦਾ ਇਹਦੇ ਨਾਲ ਮਤਲਬ ਝੱਲ ਸਕਾਂ, ਤੇ ਜਿਹੜਾ ਵੀਡੀਓ ਆ ਤੁਹਾਡੇ ਮੇਰੀ ਗੱਲਬਾਤ ਕਰਨ ਦੇ ਵਿੱਚ ਥੋੜ੍ਹਾ ਜਿਹਾ ਟੁੱਕ ਦਿਸ ਕਰ ਸਕੇ। ਤੇ ਇਸ ਲਈ ਮੈਂ ਇਸ ਵੀਡੀਓ ਨੂੰ ਆਪਣੇ ਆਪ ਨੂੰ ਇੱਥੇ ਹੀ ਗੱਲਬਾਤ ਕਰਕੇ ਤੇ ਫਿਨਿਸ਼ ਕਰਾਂਗੀ। ਬਾਕੀ ਹਾਂਜੀ, ਜਿਸ ਤਰ੍ਹਾਂ ਮੇਰਾ ਬੇਟਾ ਘਰ ਦੇ ਵਿੱਚ ਜਿਮ ਵਗੈਰਾ, ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕੀ ਹਾਂ ਕਿ ਅੱਜ ਕੱਲ੍ਹ ਜਿਮ ਜਗ੍ਹਾ ਜਗ੍ਹਾ ਬਹੁਤ ਖੁੱਲ੍ਹ ਗਏ ਹੋਏ ਨੇ, ਜਗ੍ਹਾ ਜਗ੍ਹਾ ਪ੍ਰੋਡਕਟ ਬਹੁਤ ਲੋਕੀ ਲੈਂਦੇ ਨੇ। ਤੇ ਮੈਂ ਆਪਣੇ ਬੇਟੇ ਨੂੰ ਇੱਕੋ ਹੀ ਗੱਲ ਸਮਝਾਈ ਹੈ ਕਿ ਬੇਟਾ ਦੇਖੋ, ਪਹਿਲਾਂ ਦੌੜਾਂ ਧਾੜਾਂ ਵਾਲੇ, ਕਬੱਡੀਆਂ ਵਾਲੇ ਜਿਹੜੇ ਹੁੰਦੇ ਸੀ ਕਰਨ ਵਾਲੇ, ਤੇ ਉਹਨਾਂ ਨੇ ਕਿਤੇ ਕਦੀ ਅੱਜ ਤੱਕ ਜਿਮ ਨਹੀਂ ਲਗਾਇਆ। ਉਹਨਾਂ ਨੇ ਆਪਣੀ ਦੇਸੀ ਡਾਈਟ ਲਿੱਤੀ ਤੇ ਦੇਸੀ ਜਿਮ ਲਗਾਏ। ਤੇ ਤੂੰ ਵੀ ਆਪਣਾ, ਜੇ ਤੈਨੂੰ ਜ਼ਿਆਦਾ ਸ਼ੌਂਕ ਹੈ ਜਿਮ ਨੂੰ ਲੈ ਕੇ, ਤੇ ਤੂੰ ਆਪਣਾ ਨਾਰਮਲ ਇੱਕ ਦੇਸੀ ਜਿਮ ਘਰ ਦੇ ਵਿੱਚ ਹੀ ਲਗਾ। ਤੇ ਅੱਜ ਮੇਰਾ ਬੇਟਾ ਮੈਕਸਿਮਮ ਚਾਰ ਤੋਂ ਪੰਜ ਮਹੀਨੇ ਕੰਪਲੀਟ ਕਲੀਅਰ ਹੋ ਚੁੱਕੇ ਉਹਨੂੰ ਜਿਮ ਕਰਦੇ ਹੋਏ, ਤੇ ਮੈਂ ਉਹਨੂੰ ਦੇਸੀ ਜਿਮ ਉਹਦਾ ਘਰ ਦਾ ਹੀ ਮਤਲਬ ਕੰਪਲੀਟ ਕਰਵਾਉਂਦੀ ਹਾਂ। ਤੇ ਅੱਜ ਜਦੋਂ ਮੇਰਾ ਬੱਚਾ ਜਿਮ ਵਗੈਰਾ ਕਰੇਗਾ, ਮੈਂ ਤੁਹਾਨੂੰ ਟਰੀਟ ਦਿਖਾਵਾਂਗੀ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਉਹ ਐਕਸਰਸਾਈਜ਼ ਲਗਾਉਂਦਾ, ਡੇਲੀ ਰੂਟੀਨ ਦੇ ਵਿੱਚ ਕਿੰਨਾ ਟਾਈਮ ਆਪਣੀ ਬਾਡੀ ਨੂੰ ਦਿੰਦਾ। ਤੇ ਤਾਂ ਕਿ ਬਾਡੀ ਨੂੰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹਨੂੰ ਚਲਾਉਂਦੇ ਜਾਓ, ਹੱਡ ਪੈਰ ਚਲਾਉਂਦੇ ਜਾਓ, ਤਾਂ ਬੰਦਾ ਵਧੀਆ ਰਹਿੰਦਾ, ਤੰਦਰੁਸਤ ਰਹਿੰਦਾ, ਠੀਕ ਠਾਕ ਰਹਿੰਦਾ। ਹੁਣ ਸਾਡੇ ਤਾਂ ਹੱਡ ਪੈਰ ਚੱਲਦੇ ਹੀ ਰਹਿੰਦੇ ਆ, ਕਦੀ ਰਸੋਈ 'ਚ ਕੰਮ ਕਰ ਲਿਆ, ਕਦੀ ਕੱਪੜੇ ਧੋ ਆਏ, ਕਦੀ ਬੱਚਿਆਂ ਨੂੰ ਵੇਖ ਲਿਆ, ਕਦੀ ਝਾੜੂ ਪੋਚੇ ਲਾ ਲਏ, ਕਦੀ ਰੋਟੀਆਂ ਬਣਾ ਲਈਆਂ, ਕਦੇ ਭਾਂਡੇ ਮਾਂਜ ਲਏ। ਸਾਡੀ ਤਾਂ ਵਰਜਿਸ਼ ਸਾਰਾ ਦਿਨ ਹੰਡਾਂ ਆਪਣਾ ਹੱਥਾਂ ਦੀ, ਸਰੀਰ ਦੀ ਚੱਲਦੀ ਰਹਿੰਦੀ ਹੈ। ਤੇ ਇਸ ਲਈ ਉਹਨੂੰ ਆਪਣੇ ਆਪ ਨੂੰ ਮੇਨਟੇਨ ਰੱਖਣ ਲਈ ਬਾਡੀ ਕੰਪਲਸਰੀ ਹੈ ਬਹੁਤ ਜ਼ਿਆਦਾ, ਕਿ ਉਹ ਆਪਣੇ ਆਪ ਨੂੰ ਹੋਰ ਵੀ ਜ਼ਿਆਦਾ ਵਧੀਆ ਕਰ ਸਕੇ, ਕਿਉਂਕਿ ਲਾਈਫ ਦੇ ਵਿੱਚ ਇਨਸਾਨ ਜ਼ਿੰਦਗੀ 'ਚ ਜੋ ਕੁਝ ਸੋਚਦਾ ਹੈ, ਉਹ ਇੱਕ ਨਾ ਇੱਕ ਦਿਨ ਉਹਦੇ ਨਾਲ ਹੁੰਦਾ ਹੀ ਹੈ। ਪਰ ਮੇਰੇ ਨਾਲ ਤਾਂ ਜੋ ਮੈਂ ਸੋਚਿਆ ਅੱਜ ਤੱਕ ਮੇਰੇ ਨਾਲ ਨਹੀਂ ਹੋਇਆ। ਮੈਂ ਤੁਹਾਨੂੰ ਅੱਗੇ ਵੀ ਬੜੀ ਵਾਰ ਕਹਿ ਚੁੱਕੀ ਹਾਂ ਕਿ ਲਾਈਫ ਵਿੱਚ ਮੈਂ ਜੋ ਚੀਜ਼ ਸੋਚਦੀ ਹਾਂ, ਉਹ ਮੇਰੇ ਨਾਲ ਨਹੀਂ ਹੁੰਦੀ, ਕਿਉਂਕਿ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਹਰ ਇੱਕ ਚੀਜ਼ ਦੀ ਕਮੀ ਪੇਸ਼ੀ ਰਹਿ ਹੀ ਜਾਂਦੀ ਹੈ, ਤੇ ਜਿਸ ਕਾਰਨ ਮੇਰਾ ਨਹੀਂ ਸੈਟਿੰਗ ਬੈਠਦੀ ਹੈਗੀ। ਤੇ ਬਾਕੀ ਮੈਂ ਤੁਹਾਨੂੰ ਦਿਖਾਵਾਂਗੀ ਉਹਦਾ ਹਲਕਾ ਜਿਹਾ ਦੇਸੀ ਜਿਮ, ਉਹ ਕਿਸ ਤਰ੍ਹਾਂ ਜਿਮ ਘਰ ਦੇ ਵਿੱਚ ਲੈਂਦਾ ਹੈ, ਕਿੱਦਾਂ ਐਕਸਰਸਾਈਜ਼ ਲੈਂਦਾ, ਰੂਟੀਨ ਦੇ ਵਿੱਚ ਕਿੰਨੇ ਟਾਈਮ ਤੇ ਕਿੰਨੇ ਪੀਰੀਅਡ ਦੇ ਹਿਸਾਬ ਨਾਲ ਚੱਲਦਾ, ਤੇ ਉਹ ਮੈਂ ਤੁਹਾਨੂੰ ਸਾਰਾ ਦਿਖਾਵਾਂਗੀ। ਬਾਕੀ ਉਹ ਡਾਈਟ ਦੀ ਜਿਹੜੀ ਗੱਲ ਕਰ ਰਹੀ ਹਾਂ, ਅੱਜ ਕੱਲ੍ਹ ਲੋਕੀ ਪਾਊਡਰ ਵਗੈਰਾ ਲੈ ਲੈਂਦੇ ਆ ਜਾਂ ਇੰਜੈਕਸ਼ਨ ਵਗੈਰਾ ਲੈ ਲੈਂਦੇ ਆ ਕਿ ਸਾਡਾ ਬਾਡੀ ਫਟਾਫਟ ਫਾਸਟ ਹੋ ਜਾਵੇ, ਸਾਡਾ ਬਾਡੀ ਜਲਦੀ ਜਲਦੀ ਸਟਾਰਟਸ ਹੋ ਜਾਵੇ। ਦੇਖੋ ਜੀ, ਜਿੰਨੀ ਦੇਰ ਸਾਲ ਦੀ ਪੜ੍ਹਾਈ ਤੁਸੀਂ ਪੂਰੀ ਨਹੀਂ ਕਰੋਗੇ ਤੇ ਪਾਸ ਤਾਂ ਤੁਸੀਂ ਹੋ ਨਹੀਂ ਜਾਣਾ, ਹੈ ਨਾ? ਤੇ ਇਸ ਲਈ <clears throat> ਮਿਹਨਤ ਕਰੋਗੇ ਤੇ ਫੇਰ ਹੀ ਕੋਈ ਫਸਟ ਡਿਵੀਜ਼ਨ, ਸੈਕਿੰਡ ਡਿਵੀਜ਼ਨ ਜਾਂ ਸਟਾਰਸ ਜਾਂ B plus, A plus ਲੈ ਪਾਓਗੇ, ਗ੍ਰੇਡ ਲੈ ਪਾਓਗੇ। ਤੇ ਇਸ ਤਰ੍ਹਾਂ ਹੀ ਹਰ ਇੱਕ ਚੀਜ਼ ਨੂੰ ਸਮਾਂ, ਟਾਈਮ ਪੀਰੀਅਡ ਜ਼ਰੂਰ ਲੱਗਦਾ ਹੈ। ਤੇ ਜੇ ਅਸੀਂ ਆਪਣੇ ਟਾਈਮ ਪੀਰੀਅਡ ਹਿਸਾਬ ਨਾਲ ਚੱਲੀਏ ਤਾਂ ਜ਼ਿੰਦਗੀ ਕਿਤੇ ਨਾ ਕਿਤੇ ਸਕਸੈਸਫੁਲ ਹੋ ਹੀ ਜਾਂਦੀ, ਅੱਜ ਨਹੀਂ ਤੇ ਕੱਲ੍ਹ। ਬਾਕੀ ਮੈਂ ਆਪਣੀ ਵੀਡੀਓ ਨੂੰ ਇੱਥੇ ਹੀ ਮਤਲਬ ਸਮਾਪਤ ਕਰਦੀ ਹਾਂ, ਗੱਲਬਾਤ ਕਰਨਾ ਰੋਕਦੀ ਹਾਂ। ਤੇ ਤੁਸੀਂ ਸਾਰੇ ਆਪਣੇ ਘਰ ਵਿੱਚ ਤੰਦਰੁਸਤ ਰਹੋ, ਵਧੀਆ ਵਧੀਆ ਰਹੋ, ਠੀਕ ਠਾਕ ਰਹੋ। ਮੈਂ ਪਰਮਾਤਮਾ ਅੱਗੇ ਦੁਆ ਕਰਾਂਗੀ, ਭਗਵਾਨ ਅੱਗੇ ਦੁਆ ਕਰਾਂਗੀ, ਸੱਚੇ ਪਾਤਸ਼ਾਹ ਜੀ ਅੱਗੇ ਦੁਆ ਕਰਾਂਗੀ ਕਿ ਮੇਰੇ ਗੁਰੂ ਮਹਾਰਾਜ ਜੀ ਮੇਰੇ ਪਰਿਵਾਰ, ਫੇਸਬੁੱਕ ਫੈਮਿਲੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਤੰਦਰੁਸਤੀਆਂ ਦੇ ਵਿੱਚ ਰੱਖਣ। ਬਾਕੀ ਮਿਲਦੀ ਰਵਾਂਗੀ, ਤੁਹਾਡੇ ਨਾਲ ਗੱਲਬਾਤ ਕਰਦੀ ਰਵਾਂਗੀ। ਸੋ ਧੰਨਵਾਦ, ਟੇਕ ਕੇਅਰ।